ਕਿ ਉਹ ਮੈਪ ਕਰਕੇ ਜਿਹੜੇ ਜਿਹੜੇ ਵੱਡੇ ਡਰਗ ਸਮਗਲਰ ਸਪਲਾਈਅਰ ਹੈਗੇ ਡਿਸਟ੍ਰੀਬਿਊਟਰ ਹੈਗੇ ਉਹਨਾਂ ਦੀ ਮੈਪਿੰਗ ਇੱਕ ਹਫਤੇ ਦੇ ਵਿੱਚ ਕਰ ਲਈ ਜਾਊਗੀ ਤੇ ਉਸ ਤੋਂ ਬਾਅਦ ਉਹਨਾਂ ਤੇ ਇੱਕ ਮੇਜਰ ਕ੍ਰੈਕਡਾਊਨ ਜਿਹੜਾ ਲਾਂਚ ਕੀਤਾ ਜਾਊਗਾ ਹੁਣ ਤੱਕ ਜਿਹੜਾ ਜਿਹੜਾ ਸਾਡਾ ਐਕਸ਼ਨ ਹੈਗਾ ਇਸ ਦੇ ਵਿੱਚ ਕਾਫੀ ਸਿਗਨੀਫੀਕੈਂਟ ਜਿਹੜਾ ਹੈਗਾ ਰਿਡਕਸ਼ਨ ਇਨ ਸਟਰੀਟ ਅਵੇਲੇਬਿਲਟੀ ਆਫ ਡਰਗਸ ਪਾਇਆ ਗਿਆ ਹੈਗਾ ਤੇ 1 ਮਾਰਚ ਤੋਂ ਹੁਣ ਤੱਕ 2384 ਐਫ ਆਈ ਆਰਸ ਦਰਜ ਹੋ ਗਈਆਂ 4142 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਐਨਡੀਪੀਐਸ ਐਕਟ ਦੇ ਅੰਡਰ ਤੇ 146 ਕਿਲੋ ਹਿਰੋਇਨ ਤੇ 4 ਕੰਟਰਾਬੈਂਡਸ ਰਿਕਵਰ ਕੀਤੇ ਗਏ ਸੋ ਐਸਐਸਪੀਸ ਨੂੰ ਜਿਹੜੀ ਇਨਸਟਰਕਸ਼ਨ ਦਿੱਤੀ ਗਈ ਹੈਗੀ ਉਹਨਾਂ ਨੂੰ ਇੱਕ ਸਮੇਂਬੱਧ ਤਰੀਕੇ ਨਾਲ ਕਿ ਜਿਹੜੇ ਸਟਰੀਟ ਲੈਵਲ ਪੈਡਲਰਸ ਜਾਂ ਸਪਲਾਈਸ ਜਿਹੜੇ ਫੜੇ ਗਏ ਹੈਗੇ ਉਹਨਾਂ ਦੀ ਇੰਟਰੋਗੇਸ਼ਨ ਕਰਕੇ ਉਹਨਾਂ ਤੋਂ ਬੈਕਵਰਡ ਲਿੰਕੇਜ ਪਤਾ ਕੀਤੇ ਜਾਣਗੇ ਕਿ ਇਹ ਜਿਹੜਾ ਸਮਾਨ ਡਰੱਗਸ ਜਿਹੜੇ ਤੁਹਾਡੇ ਏਰੀਆ ਚ ਆਉਂਦੇ ਸੀ ਕਿ ਇਹ ਕਿੱਥੋਂ ਕਿੱਥੋਂ ਆਉਂਦੇ ਸੀ ਹੂ ਵਾਸ ਦ ਸੋਰਸ ਆਫ ਸਪਲਾਈ ਫਿਰ ਸਪਲਾਈ ਉਸ ਤੱਕ ਪਹੁੰਚ ਕੇ ਫਿਰ ਉਸ ਤੋਂ ਫਿਰ ਦੁਬਾਰਾ ਪਹੁੰਚ ਕੇ ਬੈਕਵਰਡ ਲੈ ਇਨ ਅ ਵੈਰੀ ਸਾਇੰਟਿਫਿਕ ਐਂਡ ਮੈਟੀਕੁਲਸ ਮੈਨਰ ਕਿ ਐਂਡ ਸੋਰਸਸਸ ਆਫ ਡਰਗਸ ਤੱਕ ਪਹੁੰਚਿਆ ਜਾਊਗਾ ਤੇ ਇਹਨਾਂ ਦੀ ਲਿਸਟਿੰਗ ਆਊਟ ਕੀਤੀ ਜਾਊਗੀ ਜਿਵੇਂ ਪਿੱਛੇ ਅਸੀਂ ਜਿਹੜਾ ਇੱਕ ਨੈਟਵਰਕ ਜਿਹੜਾ ਐਨਡੀਐਫ ਨੇ ਪਾਸਟ ਕੀਤਾ ਸੀਗਾ ਉਸ ਦੇ ਵਿੱਚ ਕੰਪਲੀਟ ਐਂਡ ਟੂ ਐਂਡ ਮੈਨਰ ਦੇ ਵਿੱਚ ਪਾਕਿਸਤਾਨ ਤੋਂ ਡਰਗ ਕੌਣ ਲੈ ਕੇ ਆ ਰਿਹਾ ਹੈ ਕਿਹੜੇ ਕੂਰੀਅਰਸ ਹੈਗੇ ਉਹ ਕੂਰੀਅਰਸ ਅੱਗੇ ਕਿਹੜੇ ਡਿਸਟ੍ਰੀਬਿਊਟਰਸ ਨੂੰ ਡਰੱਗ ਡਿਸਟ੍ਰੀਬਿਊਟ ਕਰਦੇ ਆ ਤਾਂ ਉਹ ਡਿਸਟ੍ਰੀਬਿਊਟਰਸ ਤੋਂ ਸਟਰੀਟ ਲੈਵਲ ਪੈਟਰਨਰਸ ਤੱਕ ਉਹ ਜਿਹੜੀ ਐਂਟਾਇਰ ਚੇਨ ਹੈਗੀ ਉਸ ਨੂੰ ਮੈਪ ਕੀਤਾ ਜਾਊਗਾ ਤਾਂਕਿ ਇੱਕ ਡਰੱਗ ਸਮਗਲਰਸ ਨੂੰ ਇੱਕ ਬਹੁਤ ਵੱਡੀ ਜਿਹੜੀ ਸੱਟ ਪਹੁੰਚਾ ਕੇ ਨੈਟਵਰਕ ਨੂੰ ਧਸ ਕੀਤਾ ਜਾਏ ਸੋ ਵੱਡੇ ਸਮਗਲਰਸ ਬਿਗ ਫਿਸ਼ ਨੂੰ ਟਾਰਗੇਟ ਕੀਤਾ ਜਾਊਗਾ ਤੇ ਇਨ a very scientific and analytical database manner ਸੋ ਇਸ ਲਈ ਸਾਰੇ ਐਸਐਸਪੀ ਆਜ਼ ਨੂੰ ਤੇ ਸੀਪੀਐਸ ਨੂੰ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਡਿਸਟ੍ਰਿਕਟ ਵਾਈਜ਼ ਸਪਲਾਈਅਰ ਲਿਸਟ ਬਣਾਓ ਕਿ ਥੋੜੇ ਜ਼ਿਲ੍ਹੇ ਦੇ ਵਿੱਚ ਜਿਹੜੀ ਡਰੱਗ ਕਿਸ ਟਾਈਪ ਦਾ ਡਰੱਗ ਹੈਗਾ ਕਿੱਥੋਂ ਸਪਲਾਈ ਹੋ ਰਿਹਾ ਹੈਗਾ ਤੇ ਕਿਹੜੇ ਬੰਦੇ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਇਫੈਕਟਿਵ ਲੀਗਲ ਐਕਸ਼ਨ ਲਿਆ ਜਾਵੇ ਇਸ ਦੇ ਵਿੱਚ ਇੰਟਰੋਗੇਸ਼ਨ ਰਿਪੋਰਟਸ ਜਿਹੜੀਆਂ ਹੈਗੀ ਉਸ ਨੂੰ ਐਗਜ਼ਾਮਿਨ ਕੀਤਾ ਜਾਊਗਾ ਪਬਲਿਕ ਕੰਪਲੇਂਟਸ ਜਿਹੜੀ ਲੋਕਾਂ ਤੋਂ ਇਨਪੁਟਸ ਆndੀਆਂ ਹੈ ਤੇ ਜਿਹੜੀ ਸੇਫ ਪੰਜਾਬ ਇਨਫੈਕਟ ਇਹ ਨੋਟਿਸ ਚ ਆਇਆ ਕਿ ਸੇਫ ਪੰਜਾਬ ਡਰਗ ਹੈਲਪਲਾਈਨ ਤੇ ਡਰੈਕਟ ਟਿਪਸ ਕਾਫੀ ਵੱਧ ਗਈਆਂ ਸੋ ਉਹਨਾਂ ਨੂੰ ਵੈਰੀਫਾਈ ਕਰਕੇ ਉਸ ਨੂੰ ਵੀ ਡਾਟਾਬੇਸ ਵਿੱਚ ਸ਼ਾਮਿਲ ਕੀਤਾ ਜਾਊਗਾ ਤੇ ਜਿਹੜੀ ਇੰਟੈਲੀਜੈਂਸ ਰਿਪੋਰਟਸ ਵੀ ਇਸ ਤੇ ਐਸਐਸਪੀਜ਼ ਨੂੰ ਪ੍ਰੋਵਾਈਡ ਕੀਤੀ ਜਾਣਗੀ ਕਿ ਉਹਨਾਂ ਦੇ ਏਰੀਆ ਚ ਕਿਹੜੇ ਲੋਕ ਡਰਗ ਵੇਚ ਰਹੇ ਨੇ ਸੋ ਇਸ ਤੋਂ ਬਾਅਦ ਇੱਕ ਕੰਪਰੀਹੈਂਸਿਵ ਡਾਟਾਬੇਸ ਸੈਂਟੀਫਿਕ ਤਰੀਕੇ ਨਾਲ ਕ੍ਰੈਕਡਾਊਨ ਔਰ ਮੇਜਰ ਸਮਗਲਰਸ ਇਸ ਬੀਗ ਪਲਾਨਡ पंजाब सरकार का जो ये युद्ध नशा विरुद्ध अभियान के अंतर्गत एक स्ट्रेटजाइज करके पंजाब पुलिस की तरफ से बड़े ड्रग स्मगलर्स को टारगेट करके एक मेजर कैंपेन उनके अगेंस्ट लॉन्च किया जा रहा है और सभी एस और कमिश्नर्स ऑफ पुलिस को हिदायत करी गई है कि ये मैपिंग जो है डिस्ट्रिक्ट वाइज मैपिंग अगले सात दिनों में वो कंप्लीट कर लेंगे और कंप्लीट करके कॉम्प्रीहेंसिव लिस्ट जो उनके एरिया में जो ड्रग सप्लाई करते हैं उन वो तैयार करी जा रही हैं ये सूचियां तैयार करी जा रही हैं जिसमें इंटरोगेशन ऑफ अरेस्टेड पेडलर्स एक बहुत इम्पॉर्टेंट सूत्र होगा जैसे अभी तक इस अभियान में हमें बहुत कामयाबी मिली है टोटल तेईस सौ दर्ज हो चुकी हों एक मार्च के बाद और इकतालीस सौ बतालीस लोग अरेस्ट किए गए हैं एक सौ छियालीस किलो हीरोइन रिकवरी हुई है एवरेज फिगर्स हो ये तकरीबन चार गुना है फिगर्स नंबर ऑफ़ अरेस्ट रिकवरीज और जो हमें लोगों से फीडबैक मिली है और इंटेलिजेंस रिपोर्ट्स इंडिकेट करती हैं कि एक काफ़ी जो स्ट्रीट सप्लाई ऑफ ड्रग्स पे काफ़ी जो है एक कट कट लगा है बट इसको स्टडी करते हुए ये हमारा एंडेवर है पंजाब पुलिस का कि सिर्फ स्ट्रीट पेडलिंग ही नहीं जो इनके पीछे जो बड़ी मछलियां हैं जो बिग सप्लायर्स हैं डिस्ट्रीब्यूटर्स हैं उन्हें आइडेंटिफाई किया जाए और उन्हें उनके खिलाफ एज़ पर लॉ एक्शन किया जाए तो इसमें सभी पकड़े हुए जो ड्रग पेडलर्स की इंटरोगेशन सिस्टमेटिक तरीके से करके बैकवर्ड लिंकेजेस पता किए जाएंगे इंटेलिजेंस रिपोर्ट से भी इंफॉर्मेशन जनरेट करी जाएगी और जो जो, जो आ, हम सेफ पंजाब ड्रग हेल्पलाइन है उसमें जो टिप्स आती हैं उन पे भी बहुत एक फोकस है ये पिछले दिनों देखा गया कि ये इन्फॉर्मेशन काफ़ी बढ़ गई है तो पब्लिक का हमें सहयोग मिल रहा है तो इन सब को एक इंटीग्रेटेड तरीके से कॉम्प्रीहेंसिव डेटाबेस बनाया जाएगा डेटाबेस डेटाबेस साइंटिफिक तरीके से ये एसएसपीज़ जो इस वक्त आ, ड्रग सप्लायर्स हमारे कौन से हैं जैसे हाल ही में एक ए ने जैसे ड्रग नेटवर्क बस्ट किया था तो जिसमें पाकिस्तान बेस्ड कौन से थे जिन्होंने उसे ड्रग को वहां से कलेक्ट किया किन डिस्ट्रीब्यूटर्स को उन्होंने आगे डिस्ट्रीब्यूट किया फिर स्ट्रीट लेवल पेडलिंग पे गया और ये पैसा कैसे वापस पाकिस्तान गया हवाला नेटवर्क इसको एंड टू एंड मैनर में इन्होंने ये एक बस्ट किया तो इसी तरीके से एंड टू एंड मैनर में ये ड्रग नेटवर्क को बस्ट किया जाएगा